ਹਾਂ ਬੇਬੀ, ਠੀਕ ਠਾਕ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਤੂੰ ਅਜੇ ਕੰਮ ਨਾ ਕਰਿਆ ਕਰ, ਅਜੇ ਤੈਨੂੰ ਕਿਹੜੇ ਦਿਨ ਹੋਏ ਵਿਆਹੀ ਆਈ ਨੂੰ? ਤੇਰੀ ਦੀਦੀ ਹੈਗੀ ਹੈ ਨਾ ਅਜੇ।
ਕੋਈ ਗੱਲ ਨਹੀਂ ਭਾਜੀ, ਕੋਈ ਨਹੀਂ, ਵਿਹਲੇ ਬੈਠੇ ਹੀ ਮੈਂ ਕੀ ਕਰਨਾ ਭਾਜੀ।
ਨਹੀਂ ਨਹੀਂ ਨਹੀਂ, ਤੂੰ ਆਰਾਮ ਕਰ ਅਜੇ, ਆਰਾਮ।
ਕੋਈ ਨਹੀਂ, ਬਹਿ ਜਾਓ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਲਈ।
ਹਾਂ, ਚੱਲ ਲਿਆ ਪਾਣੀ।
ਵੇਖਾਂ ਕਿੱਦਾਂ ਮਹਾਰਾਣੀ ਤਿਆਰ ਹੋਈ।
ਹਾਂਜੀ ਭਾਜੀ, ਪਾਣੀ।
ਹੋਰ ਨਿੱਕੇ ਦਾ ਫੋਨ ਆਇਆ ਕਿ ਨਹੀਂ ਬਾਹਰੋਂ?
ਹਾਂਜੀ ਭਾਜੀ, ਆਏ, ਠੀਕ ਠਾਕ ਨੇ।
ਠੀਕ ਠਾਕ ਵਾ?
ਹਾਂਜੀ, ਕਹਿਣ ਡੇ ਤੁਹਾਡੇ ਨਾਲ ਗੱਲ ਕਰਨੀ, ਤੁਸੀਂ ਘਰੇ ਹੈ ਨਹੀਂ।
ਉਹ ਮੈਂ ਫਿਰ ਉਹ ਕੰਮ ਧੰਦੇ ਦਾ ਟਾਈਮ ਲੱਗਦਾ, ਮੈਂ ਕਰੂੰ ਕੋਈ ਨਹੀਂ ਗੱਲ।
ਕੋਈ ਨਹੀਂ, ਕਰ ਲਓ।
ਪਾਣੀ ਹੁਣ ਥੋੜਾ ਕੋਸਾ ਕਰ ਲਿਆ ਕਰੋ, ਠੰਡ ਹੋ ਗਈ, ਠੰਡਾ ਹੀ ਬੜਾ ਹੈ ਤੇ ਪਾਣੀ।
ਠੀਕ, ਕੋਈ ਨਹੀਂ ਭਾਜੀ, ਕੋਸ਼ਿਸ਼ ਕਰ ਲਓ।
ਤੇ ਉਹ ਸੋਨੀ ਕੀ ਕਰਨ ਡਈ ਹੈ?
ਉਹ ਪ੍ਰਭ ਦਾ ਸਿਰ ਮੋਢੇ ਜੂੜਾ ਕਰਨ ਦੇ ਸੀ ਪ੍ਰਭ ਦਾ।
ਅੱਛਾ ਅੱਛਾ।
ਹਾਂਜੀ, ਕੰਮ ਹੀ ਕੋਈ ਬੁਲਾ ਦਾਂ?
ਨਹੀਂ ਨਹੀਂ, ਉਦਾਂ ਹੀ। ਚੱਲ ਮੈਂ ਜਾਣਾ ਫਿਰ।
ਠੀਕ।
ਅੱਜ ਆ ਵਾਤਾਵਰਨ ਵਧੀਆ, ਪੈਲੀਆਂ ਦੇ ਲਾਗੇ ਬਹਿ ਕੇ ਨਾ ਇੱਥੇ ਵੀ ਸਕੂਨ ਆ ਕੰਮ ਕਰਨ ਦਾ। ਘਰ ਤੇ ਬੱਚੇ ਸ਼ੋਰ ਹੀ ਬੜਾ ਕਰਦੇ ਆ। ਸਤਿ ਸ਼੍ਰੀ ਅਕਾਲ ਸਰ। ਭਾਜੀ, ਮੈਂ ਤੁਹਾਡਾ ਪਹਿਲਾ ਪ੍ਰੋਜੈਕਟ ਰੈਡੀ ਕਰ ਦਿੱਤਾ ਆ ਅਤੇ ਤੁਸੀਂ ਮੈਨੂੰ ਅਗਲੀ ਕੋਟੇਸ਼ਨ ਜਿਹੜੀ ਬਿੱਲਾਂ ਦੇ ਨਾਲ ਭੇਜ ਦਿਓ। ਹਾਂਜੀ ਹਾਂਜੀ, ਫਿਰ ਮੈਂ ਤੁਹਾਨੂੰ ਕੱਲ੍ਹ ਈਵਨਿੰਗ ਤੁਹਾਨੂੰ ਮਿਲ ਲੈਂਦਾ ਵਾਂ ਅਤੇ ਜਿਹੜਾ ਅਗਲਾ ਪ੍ਰੋਜੈਕਟ ਉਹਨੂੰ ਆਪਾਂ ਕਰ ਲੈਂਦੇ ਹਾਂ ਸ਼ੁਰੂ। ਹਾਂਜੀ, ਠੀਕ ਹੈ ਜੀ। ਅੱਜ ਥੋੜ੍ਹਾ ਮੈਂ ਘਰੇ ਥੋੜ੍ਹਾ ਕਰ ਰਿਹਾ ਵਰਕ, ਫਿਰ ਮੈਂ ਤੁਹਾਨੂੰ ਮਿਲਦਾ ਜੀ ਆ ਕੇ। ਸਤਿ ਸ਼੍ਰੀ ਅਕਾਲ ਜੀ।
ਓਏ ਹੋਰ Jagjit, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ। ਕਿੱਦਾਂ ਚੱਲਦਾ ਤੇਰਾ ਕੰਮ?
ਹਾਂਜੀ ਹਾਂਜੀ, ਬਹੁਤ ਵਧੀਆ ਸਭ ਚੱਲਣ ਡਿਆ। ਨਵਾਂ ਇੱਕ ਕੰਪਨੀ ਵੱਲੋਂ ਪ੍ਰੋਜੈਕਟ ਮਿਲਿਆ ਸੀ।
ਅੱਛਾ।
ਮੈਂ ਥੋੜ੍ਹਾ ਇੱਥੇ ਵਾਤਾਵਰਨ ਵਧੀਆ, ਇੱਥੇ ਬਹਿ ਕੇ ਥੋੜ੍ਹਾ ਇਹਨੂੰ ਕਰ ਲਾਂ ਮੈਂ ਖਤਮ।
ਨਹੀਂ ਆ ਵਧੀਆ ਬੰਬੀ ਤੇ।
ਹਾਂਜੀ,
ਤੇ ਉਹ ਨਾਲੇ ਮੇਰੀ ਗੱਲ ਸੁਣ, ਜਦੋਂ ਬਾਜ਼ਾਰ ਨੂੰ ਜਾਏਗਾ ਨਾ ਸ਼ਹਿਰ ਨੂੰ, ਤੇ ਉਹ ਆੜ੍ਹਤੀ ਵਾਲਾ ਗੇੜਾ ਮਾਰਦਾ ਜਾਈ ਮਾੜਾ ਜਿਹਾ।
ਠੀਕ ਹੈ ਵੀਰ, ਮੈਂ ਮਾਰ ਆਊਂਗਾ ਗੇੜਾ ਵੱਲ। ਮੈਂ ਕੱਲ੍ਹ ਫੋਨ ਕੀਤਾ ਸੀ ਉਹਨਾਂ ਨੂੰ ਅਤੇ ਉਹ ਕਹਿੰਦੇ ਸੀ ਵੀ ਆਪਣੇ ਵੀਰ ਨੂੰ ਭੇਜੋ, ਇੱਕ ਵਾਰੀ ਪਿਛਲਾ ਹਿਸਾਬ ਕਿਤਾਬ ਆਪਾਂ ਕਲੀਅਰ ਕਰ ਲਈਏ।
ਹੂੰ ਹੂੰ।
ਠੀਕ ਆ।
ਤੇ ਉਹਦੇ ਬਾਰੇ ਵੈਸੇ ਮੈਨੂੰ ਕੁਝ ਪਤਾ ਨਹੀਂ, ਮੈਨੂੰ ਦੱਸ ਦਿਓ, ਮੈਂ ਜਾ ਕੇ ਮਿਲ ਲਿਆ ਕਰੂੰਗਾ ਵੈਸੇ ਉਹਨੂੰ।
ਚਲੋ ਉਹ ਤੇ ਮੈਂ ਦੱਸ ਦੂੰਗਾ। ਪਤਾ ਕੀ ਆ, ਮੇਰਾ ਤਾਂ ਹੁਣ ਖੇਤਾਂ 'ਚੋਂ ਟਾਈਮ ਨਹੀਂ ਲੱਗਦਾ ਤੇ ਤੂੰ ਪੜ੍ਹਿਆ ਲਿਖਿਆ, ਇਹ ਸਾਰੇ ਕੰਮ ਤੂੰ ਹੀ ਵੇਖਣੇ ਹੁਣ।
ਕੋਈ ਨਹੀਂ ਵੀਰ, ਮੈਂ ਵੇਖਿਆ ਕਰੂੰਗਾ।
ਤੇ ਨਾਲੇ ਮੇਰੀ ਗੱਲ ਸੁਣ, ਨਿੱਕਾ ਆਪਣਾ
ਉਹ ਨਿੱਕਾ ਨਾ ਨਾ ਉਹ ਅਹ, ਵੇਖਣ ਡਿਆ ਮੈਂ ਕੱਲ ਪਰਸੋਂ ਦਾ ਤੇ।
ਉਹ ਮੋਬਾਈਲ ਫੜ ਕੇ ਤੁਰਿਆ ਫਿਰਦਾ ਸੀ ਤੇ ਉਹਨੂੰ ਵੀ ਮਾੜਾ ਜਿਹਾ ਆਪਣੇ ਘ- ਘਰ ਦੇ ਕੰਮ ਬਾਰੇ ਥੋੜਾ ਬਹੁਤਾ ਦੱਸ ਉਹਨੂੰ ਹੈ।
ਚੱਲ ਕੋਈ ਨਹੀਂ ਵੀਰ, ਉਹਦੀ ਵੀ ਉਮਰ ਆ, ਖੇਡ ਖੇਡ ਮਾਰ ਲੈਂਦਾ।
ਚਲੋ ਉਮਰ ਤੇ ਹੈਗੀ ਆ, ਪਰ ਉਹਨੂੰ ਥੋੜਾ ਪਤਾ ਪਤਾ ਲੱਗੇ। ਚੱਲ ਠੀਕ ਆ, ਮੈਂ ਚੱਲਿਆ ਖੇਤਾਂ ਨੂੰ ਤੇ ਤੂੰ ਕਰ ਲੈ ਆਪਣਾ ਕੰਮ।
ਠੀਕ ਹੈ ਵੀਰ। ਠੀਕ, ਮੈਂ ਆਵਾਂ ਨਹੀਂ ਤੇ ਨਾਲ?
ਉਹ ਨਹੀਂ ਨਹੀਂ, ਤੂੰ ਪੜ੍ਹ ਕਰ ਆਪਣਾ ਕੰਮ। ਕਣਕ ਵਿਰਲੀ ਲੱਗਣ ਡਈ ਮੈਨੂੰ ਥੋੜੀ ਜਿਹੀ ਅਰਕਾਂ ਤੇ ਖਾਦ ਇੱਕ ਵਾਰ ਪਾਤੀ, ਮੈਨੂੰ ਲੱਗਦਾ ਇੱਕ ਵਾਰ ਖਾਦ ਹੋਰ ਪਾਉਣੀ ਪੈਣੀ। ਉਹ ਤਾਂ ਠੀਕ ਵਾ, ਚਲੋ ਪਾਣੀ ਲਾਤਾ ਵੇ, ਇੱਕ ਖਾਦ ਹੋਰ ਪਾਉਣੀ ਆ ਤੇ ਫੇਰ ਠੀਕ ਹੋ ਜਾਣੀ ਕਣਕ। ਅਗਲੇ ਖੇਤ ਵੀ ਗੇੜਾ ਮਾਰ ਹੀ ਆਵਾਂ ਮਾੜਾ ਜਿਹਾ।
ਮੇਰੀ ਗੱਲ ਸੁਣ, ਆਪਾਂ ਇੰਸਟਾ ਤੇ ਵੀਡੀਓ ਬਣਾਉਣੇ ਕਰਨੀ ਆ, ਠੀਕ ਆ? ਤੈਨੂੰ ਮੈਂ ਆਪਣੇ ਵਰਗਾ ਬਣਾਉਣਾ ਵਾ, ਠੀਕ ਆ? ਮਾਡਰਨ ਹੈ ਪੂਰਾ, ਸਟਾਈਲਿਸ਼ ਜਿਹਾ। ਤੇ ਹੁਣ ਅਗਲੀ ਵਾਰੀ ਆਪਾਂ ਬੁਲਟ ਵੀ ਲੈਣਾ, ਠੀਕ ਆ? ਠੀਕ ਆ, ਸੁਣਨ ਡਿਆ ਕੁਝ? ਵੀਡੀਓ ਬਣਾਉਣੀ ਆ।
ਉਹ ਤੂੰ ਰਹਿਣ ਦਿਓ, ਕੀ ਸਿਖਾਈ ਜਾਂਦਾ ਆਪਣੀ ਵਾਲੀਆਂ ਆਦਤਾਂ, ਕੰਮ ਕਹੀਏ ਉਹ ਕਰਦਾ ਨਹੀਂ।
ਵੀਰੇ ਗੱਲ ਸੁਣੀ।
ਹਾਂ, ਕੀ ਆ? ਜਾ।
ਵੀਰੇ ਕਿੱਥੇ ਚੱਲੇ ਹੋ?
ਮੈਂ ਸ਼ਹਿਰ ਚੱਲਿਆ, ਵੀਰ ਆਂਦਾ ਜਰਾ ਫੇਰਾ ਮਾਰ ਕੇ ਆੜਤੀ ਵੱਲ।
ਮੇਰੀ ਗੱਲ ਸੁਣੋ, ਮੈਂ ਨਾ ਕੱਲ ਜਾਣਾ ਕਾਲਜ ਤੇ ਮੈਨੂੰ ਚਾਹੀਦਾ ਮੋਟਰਸਾਈਕਲ, ਤੇ ਵੀਰੇ ਨੂੰ ਨਾ ਦੱਸਿਓ।
ਹੂੰ। ਤੈਨੂੰ ਪਿਛਲੇ ਹਫਤੇ ਵੀ ਦਿੱਤਾ ਸੀ ਨਾ, ਮੁੜ ਕੇ ਕੰਨ ਮੇਰੇ ਸਿੱਕਦੇ ਆ।
ਹਾਂ,
ਤੂੰ ਜਾ ਕੇ ਅਵਾਰਾਗਰਦੀ ਕਰਦਾ ਰਹਿਣਾ, ਕਾਲਜ ਤੈਨੂੰ ਭੇਜੀਏ ਤੇ ਸ਼ਹਿਰ ਚ ਗੇੜੀਆਂ ਮਾਰ, ਦੰਦ ਕਾਹਦੇ ਕੱਢੀ ਜਾਂਦਾ?
ਚੱਲ ਠੀਕ ਆ ਵੀਰੇ, ਦੇ ਦੋਗੇ ਨਾ ਮੋਟਰਸਾਈਕਲ?
ਚੱਲ ਵੇਖਦੇ ਆ, ਸੋਚਦੇ ਆ ਤੇਰਾ ਵੀ। ਮੈਂ ਮਾਰ ਕੇ ਆ ਗੇੜਾ ਹੈ, ਹੁਣ ਧਿਆਨ ਰੱਖੀ ਨਿਆਣਿਆਂ ਨੂੰ, ਆਦਤਾਂ ਨਾ ਆਪਣੀਆਂ ਪਾ।
ਉਹ ਵੀਰੇ ਸਟੈਂਡ ਚੁੱਕ ਲੋ।
ਲਿਆਓ ਦੀਦੀ, ਮੈਂ ਪਕਾਉਣੀ ਰੋਟੀਆਂ।
ਕੋਈ ਨਹੀਂ, ਮੈਂ ਲਾ ਦੇਣੀ ਆ। ਅਹ ਰੋਟੀ ਅੱਗੇ ਲੇਟ ਹੋ ਗਈ ਆ, ਵੀਰ ਤੇਰਾ ਗੁੱਸੇ ਹੋਊਗਾ। ਤੂੰ ਫੜਾਈ ਜਾ।
ਚਲੋ ਠੀਕ, ਮੈਂ ਪਕਾਉਣੀ ਫਿਰ।
ਲਿਆਓ, ਅੱਜ ਲੇਟ ਕਰਤੀ, ਭੁੱਖ ਬੜੀ ਲੱਗੀ।
ਯੁਵਰਾਜ ਕਿੱਥੇ ਗਿਆ ਜੀ?
ਉਹ ਪਤਾ ਨਹੀਂ ਇੱਥੇ ਕਿਤੇ ਫਿਰਦਾ ਹੋਣਾ ਮੋਬਾਈਲ ਲੈ ਕੇ ਤੇ।
ਯੁਵਰਾਜ, ਆ ਜਾ, ਖਾ ਲੈ ਤੂੰ ਵੀ ਰੋਟੀ।
ਹਾਂਜੀ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਬੀ ਜੀ, ਮੇਰੀ ਗੱਲ ਸੁਣੋ, ਮੈਨੂੰ ਯੁਵਰਾਜ ਨਾ ਕਿਹਾ ਕਰੋ, ਮੈਨੂੰ ਡੀਕੇਬੀ ਕਿਹਾ ਕਰੋ। ਬਾਹਰ ਮੈਨੂੰ ਡੀਕੇਬੀ ਕਹਿੰਦੇ ਨੇ। ਤੁਸੀਂ ਮੇਰੀ ਵੀਡੀਓ ਨਹੀਂ ਵੇਂਦੇ?
ਆਹੋ ਆਹੋ, ਕਿਆ ਕਰੋ ਤੈਨੂੰ ਡੀਕੇ ਵੀ, ਜਿਹੜਾ ਤੂੰ ਫਿਰਦਾ ਰਹਿਣਾ ਨਾ ਆਪਣੇ ਯਾਰਾਂ ਨਾਲ ਕਦੀ ਬੁਲਟਾਂ ਦੇ ਬੁਲਟਾਂ ਦੇ, ਡੀਕੇ ਵੀ ਕਿਆ ਕਰੋ। ਪੜ੍ਹਨਾ ਲਿਖਣਾ ਤੈਨੂੰ ਆਉਂਦਾ ਕਿ ਨਹੀਂ?
ਇਦਾਂ ਚਾਹੀਦਾ ਇਹਨੂੰ, ਮੈਂ ਵੀ ਇਹਨੂੰ ਕਹਿੰਦਾ ਰਹਿਣਾ ਡੀਕੇਬੀ ਡੀਕੇਬੀ ਕੀ ਹੁੰਦਾ ਵਾ?
ਚਲੋ ਕੋਈ ਨਹੀਂ, ਤੁਸੀਂ ਡਾਂਟੋ ਨਾ ਵਿਚਾਰੇ ਨੂੰ, ਯੁਵਰਾਜ ਹੀ ਠੀਕ ਹੈ ਨਾ।
ਉਹ ਕਿਤੇ ਘਰ ਦੇ ਕੰਮਾਂ ਵੱਲ ਵੀ ਵੇਖ ਲਿਆ ਕਰ।
ਮੈਂ ਕੋਣ ਹੁੰਦਾ ਘਰ ਦੇ ਕੰਮ ਕੁਮ।
ਤੇ ਹੋਰ ਕਿੰਨੇ ਕਰਨੇ ਆ?
ਉਹ ਇਦਾਂ ਨਹੀਂ ਬੋਲੀਦਾ, ਤੁਸੀਂ ਰੋਟੀ ਖਾਓ, ਮੈਂ ਇੰਨਾ ਕਰਦਾ ਗੱਲ ਆਪੇ।
ਚਲੋ ਕੋਈ ਨੀ, ਤੁਹਾਨੂੰ ਲਿਆ ਦਿੰਦੀ।
ਡੀਕੇ ਵੀ ਕਹੋ ਇਹਨੂੰ।
ਮੈਨੂੰ ਵੀ ਲਿਆ ਦਿਓ ਪ੍ਰਸ਼ਾਦਾ।
ਲਿਆਉਣ ਲੱਗੀ ਬਸ।
ਕਾਲਜ ਨਹੀਂ ਆਈ ਅੱਜ।
ਉਹ ਸੱਚ Jagjit,
ਹਾਂਜੀ ਵੀਰ, ਇੱਕ ਮਿੰਟ। ਉਤੋਂ ਰੋਟੀ ਖਾ ਲਾ ਪਹਿਲਾਂ, ਫੋਨ ਬਾਅਦ ਚਲਾ ਲਈ ਹੈ।
ਉਹ ਵੀਰੇ ਯਾਰ, ਇੰਪੋਰਟੈਂਟ ਹੋਣਾ।
ਪਹਿਲਾਂ ਰੋਟੀ ਇੰਪੋਰਟੈਂਟ ਨਹੀਂ ਹੈ? ਹਾਂਜੀ।
ਇਹਨੂੰ ਕੁਛ ਨਹੀਂ। ਉਹ ਤੈਨੂੰ ਮੈਂ ਕਿਹਾ ਸੀ ਆੜਤੀ ਵੱਲ ਹੋ ਆਈ, ਮਾਰਿਆ ਕਿਹੜਾ ਕੀ ਕਹਿੰਦਾ ਸੀ?
ਹਾਂਜੀ, ਉਹ ਆਇਆ, ਮੈਂ ਲੈ ਕੇ ਆਇਆ ਬਿੱਲ ਰੱਖੇ, ਮੈਂ ਤੁਹਾਨੂੰ ਦਿਖਾਉਣਾ।
ਅੱਛਾ ਚੱਲ ਠੀਕ, ਉਹ ਨਬੇੜ
ਉਹ ਮੈਨੂੰ ਲੱਗਦਾ ਉਹ ਗੜਬੜ ਕਰਦਾ ਬਿੱਲ 'ਚ।
ਕਰਦਾ ਗੜਬੜ।
ਹੂੰ।
ਚੱਲ ਕੋਈ ਨਹੀਂ, ਮੈਂ ਜਾਊਂ ਟਾਈਮ ਕੱਢ ਕੇ ਕਿਸੇ ਦਿਨ ਤੇਰੇ ਨਾਲ।
ਤੁਸੀਂ ਕਦੀ ਧਿਆਨ ਨਹੀਂ ਦਿੱਤਾ ਤੇ ਉਹ ਕਿਸੇ ਟਾਈਮ ਫਿਰ ਆੜ੍ਹਤੀ ਜਿਹੜੇ ਨਾ ਉਹ ਫਾਇਦਾ ਚੁੱਕ ਲੈਂਦੇ ਆ।
ਤੂੰ ਏਦਾਂ ਕਰੀ, ਮੈਨੂੰ ਖੜੀ ਤੇ ਕਿਸੇ ਦਿਨ ਨਾਲ, ਤੇ ਆਪਾਂ ਫਿਰ ਪਰਚੀਆਂ ਸਾਡੇ ਕੋਲ ਹੈਗੀਆਂ, ਬਿੱਲ ਬੁੱਲ ਹੈਗੇ ਸਾਰੇ, ਤੇ ਆਪਾਂ ਵੇਖ ਲਾਂਗੇ ਜਿੱਥੇ ਗੜਬੜ ਹੋਊ ਪਤਾ ਲੱਗ ਜਾਊਗਾ।
ਠੀਕ ਹੈ ਵੀਰ।
ਉਹ ਨਬੇੜ। ਮੇਰੀ ਗੱਲ ਸੁਣ, ਸ਼ੇਰੇ ਦੇ ਮੁੰਡੇ ਦਾ ਵਿਆਹ ਵਾ ਤੇ ਕਿੱਦਾਂ ਖੜਨਾ ਕੋਈ ਕੱਪੜਾ ਲਤਾ?
ਵੇਖ ਲਓ, ਤੁਹਾਡੀ ਮਰਜ਼ੀ ਹੋਊਗੀ। ਆਪਾਂ ਤੇ ਵਿਆਹ ਕੀਤਾ ਵਾ, ਉਹਨਾਂ ਨੇ ਲੀੜਾ ਜਿਹੀਆਂ ਲਾਤੀਆਂ ਵਾ, ਮੁੰਡੇ ਦਾ ਤੌਲੀਆ ਵੀ ਨਹੀਂ ਲਾਇਆ ਨਾ ਜਰਾਬਾਂ ਲਾਈਆਂ। ਚੱਲ
ਤੇ ਚੱਲ ਫਿਰ ਅਸੀਂ ਵੀ ਉਦਾਂ ਦੇ ਲੈ ਜਾਂਗੇ ਜਿੱਦਾਂ ਦੇ ਉਹਨਾਂ ਲਾਏ ਆ।
ਆਹੋ, ਚਲੋ ਵੇਖ ਲਿਓ, ਕੋਈ ਨਹੀਂ, ਤੁਹਾਡੀ ਮਰਜ਼ੀ।
ਪਤਾ ਕੀ ਅੱਜ ਕੱਲ ਬੜਾ ਨੱਕ ਬੁੱਲ ਚੜਾਉਂਦੇ ਆ।
ਆਹੋ, ਦੇ ਆਇਓ, ਕੋਈ ਗੱਲ ਨਹੀਂ।
ਚੱਲ ਵੇਖ ਲਾਂਗੇ ਕੋਈ ਨਹੀਂ। ਛੇਤੀ ਕਰ ਤੂੰ ਤੇ ਟਾਈਮ ਹੀ ਬੜਾ ਲਾਤਾ ਵਾ, ਕਿਹੜੇ ਵੇਲੇ ਸਾਗ ਬਣਾਉਣਾ ਈ ਓ ਹੈਂ?
ਹੋਰ ਭਾਬੀ, ਸਾਗ ਬਣਾਉਣ ਲੱਗੇ ਅੱਜ?
ਸਾਗ ਹੀ ਆ, ਦਿਖਣ ਨਹੀਂ ਡਿਆ ਤੈਨੂੰ ਗੋਂਗਲੂ ਆ।
ਮੈਂ ਨੀ ਘਾਸ ਫੂਸ ਜਿਹਾ ਖਾਣਾ।
ਤੇ ਤੂੰ ਕਿੱਥੇ ਚੱਲਿਆ ਐਨਕਾਂ ਲਾ ਕੇ, ਸਲਮਾਨ ਖਾਨ ਕਿੱਦਾਂ ਬਣਿਆ ਤੂੰ?
ਮੇਰੀ ਅੱਜ ਕਾਲਜ ਪਾਰਟੀ ਵਾ, ਉੱਥੇ ਚੱਲਾਂ ਮੈਂ। ਨਾਲੇ ਅੱਜ ਬਾਹਰੋਂ ਖਾ ਕੇ ਆਣਾ, ਮੈਂ ਸਾਗ ਸੂਗ ਨਹੀਂ ਖਾਣਾ।
ਤੇਰੀ ਤੇ ਰੋਜ਼ ਹੀ ਪਾਰਟੀ ਰਹਿੰਦੀ ਆ। ਤੇ
ਵੀਰੇ, ਪੈਸੇ ਦੇ ਆਉਣ ਥੋੜੇ ਜਿਹੇ,
ਕੀ ਕਰਨੇ ਪੈਸੇ ਤੂੰ?
ਯਾਰਾਂ ਦੋਸਤਾਂ 'ਚ ਪੀਜ਼ਾ ਖਾਣਾ ਵਾ।
ਪੀਜ਼ਾ ਤੇ ਤੂੰ ਰੋਜ਼ ਖਾਣਾ, ਰੋਜ਼ ਰੋਜ਼ ਤੈਨੂੰ ਮੈਂ ਕਿੱਥੋਂ ਪੈਸੇ ਦੇਵਾਂ?
ਦੇ ਦੋ। ਹਾਂ,
ਘਰੋਂ ਖਾਣਾ ਥੋੜਾ ਲੱਗਦੇ ਪੈਸੇ।
ਜਾਨਾ ਵਾ।
ਆ ਪੁੱਤ, ਉਹ ਕੀ ਹੋਇਆ ਤੈਨੂੰ? ਕੀ ਹੋਇਆ ਕੀ ਹੋਇਆ? ਹੂੰ ਚੱਲ
ਆ ਭਾਬੀ, ਆ ਚਾਹ ਬਣਾ ਦੀ ਜਰਾ ਕਿ ਮੈਂ ਵੀ ਨਿਕਲਣਾ ਸ਼ਹਿਰ ਨੂੰ, ਜਰਾ ਜਾਣਾ ਕੰਮ। ਤੂੰ ਬੜਾ ਮਗਰ ਆ ਕੇ ਖਲੋਤਾ।
ਵੀਰੇ, ਉਹ ਪੈਸੇ ਦਿਓ ਹਾਂ ਜਰਾ ਥੋੜੇ ਜਿਹੇ,
ਬੜਾ ਹੀਰੋ ਸ਼ੀਰੋ ਬਣਿਆ ਅੱਜ, ਕਿੱਥੇ ਚੱਲਿਆ?
ਕਾਲਜ 'ਚ ਪਾਰਟੀ ਅੱਜ।
ਪਾਰਟੀ ਹੈ?
ਹੂੰ।
ਹੂੰ, ਫਿਰ
ਤੇ ਵੱਡੇ ਵੀਰੇ ਨੇ ਦਿੱਤੇ ਨਹੀਂ, ਤੁਸੀਂ ਦੇ ਦਿਓ। ਹਾਂ,
ਚੱਲ ਬਹੁਤਾ ਫਜ਼ੂਲ ਖਰਚਾ ਨਾ ਕਰੀ।
ਦੇ ਦਿਓ। Thank you.
ਇਹਦਾ ਵੀ ਸਰਿਆ ਹੀ ਪਿਆ। ਉਹ ਗੱਲ ਸੁਣ, ਕਿੱਥੇ ਤੂੰ?
ਹਾਂਜੀ।
ਮੈਂ ਵੀ ਜਾਣਾ ਸ਼ਹਿਰ, ਮੇਰੇ ਨਾਲ ਹੀ ਆ ਜਾ ਗੱਡੀ ਤੇ।
ਗੱਡੀ ਤੇ?
ਹਾਂ, ਫਿਰ ਆਉਂਦਿਆਂ ਵੇਖ ਲਾਂਗੇ। ਹੈ, ਚੱਲ ਆ ਜਾ।
ਚਲੋ ਠੀਕ।
ਇਹ ਕਿਹੜਾ ਬਣਾਉਣਾ ਸੌਖਾ ਵਾ, ਹੈਂ? ਸਾਰਾ ਦਿਨ ਲੈ ਲੈਂਦਾ ਵਾ, ਕਦੀ ਪਾਲਕ ਚੀਰੋ, ਕਦੀ ਸਾਗ ਚੁੱਲ੍ਹੇ ਤੇ ਧਰੋ, ਫਿਰ ਵੀ ਇਹਨਾਂ ਦੇ ਨੱਕ ਤੇ ਨਹੀਂ ਚੜ੍ਹਦਾ। ਰਾਤ ਨੂੰ ਹਜੇ ਖਾਣ ਲੱਗੇ ਬੱਤੀ ਬੱਤੀ ਇਹਨਾਂ ਨੇ ਗੱਲਾਂ ਕਰਨੀਆਂ। ਜਿਹੜਾ ਛੋਟਾ ਵਾ ਯੁਵਰਾਜ, ਉਹਦੇ ਤੇ ਨੱਕ ਤੇ ਨਹੀਂ ਚੜ੍ਹਦਾ ਸਾਗ।
ਕੋਈ ਨੀ ਦੀਦੀ, ਉਹ ਬੱਚਾ ਵਾ,
ਕੀ ਹਾਲ ਪੁੱਤ?
ਆਪੇ ਖਾ ਲਏਗਾ ਉਹ ਵੀ। ਜਦੋਂ ਬਣਿਆ ਹੋਇਆ ਤੇ ਸਾਰਿਆਂ ਨੇ ਖਾ ਲੈਣਾ।
ਨਖਰੇ ਖਾਨੇ ਹਜੇ ਇਹਨਾਂ ਕਈਆਂ ਨੇ।
ਪਹਿਲਾਂ ਹੀ ਗੱਲਾਂ ਕਰਦੇ ਆ, ਚੰਗਾ ਨੀ ਚੰਗਾ ਨੀ।
ਪ੍ਰਭ ਨੇ ਕਿੰਨੇ ਵਜੇ ਆਉਣਾ ਸਕੂਲੋਂ?
ਸਾਢੇ ਬਾਰਾਂ ਆ ਜਾਣਾ ਉਹਨੇ।
ਠੀਕ ਆ। ਹੁਣ ਉਹਨੂੰ ਛੁੱਟੀਆਂ ਪੈ ਹੀ ਜਾਣੀਆਂ।
ਆਹੋ, ਕੱਲ ਪੈ ਜਾਣੀਆਂ ਛੁੱਟੀਆਂ ਉਹਨੂੰ।
ਚਲੋ ਠੀਕ, ਵਧੀਆ।
ਹਰਨ ਵੱਜਾ ਵਾ, ਜਾ ਵੇਖ ਕੇ ਬਾਹਰ ਕੌਣ ਆਇਆ।
ਚਲੋ ਵੇਖ ਕੇ ਆਉਂਦੀ ਭਲਾ ਮੈਂ।
ਲਓ ਜੀ, ਆਪਾਂ ਗੱਡੀ ਤੋਂ ਗਏ ਉਤਰ, ਹੁਣ ਆ ਗਏ ਆਪਾਂ ਘਰ। ਤੇ ਆ ਬਾਈ ਜੀ ਹੋਣਾ ਨਾਲ ਬਹੁਤ ਵਧੀਆ ਲੱਗਾ।
ਸਤਿ ਸ਼੍ਰੀ ਅਕਾਲ ਭਾਬੀ। ਉਹ ਤੂੰ ਛੱਡ ਦਿਆ ਕਰ ਕਦੀ ਫੋਨ, ਚੌਵੀ ਘੰਟੇ ਲੱਗਾ ਰਹਿਣਾ ਇਹਦੇ ਚ।
ਸਤਿ ਸ਼੍ਰੀ ਅਕਾਲ। ਉਹ ਵਲੋਗ ਆ, ਵਲੋਗ ਆ, ਪਤਾ ਕਿੰਨਾ ਚੜਨਾ ਵਾ ਸਾਡਾ ਵਲੋਗ।
ਪਾਣੀ ਲਿਆਵਾਂ ਯੁਵਰਾਜ?
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਆ ਗਏ?
ਆ ਆਪਣੇ ਭਾਜੀ, ਵੱਡੇ ਭਾਜੀ।
ਹਾਂਜੀ। ਉਹ ਤੂੰ ਰਹਿਣ ਦੇ ਓਏ, ਇਹੋ ਛੱਡ ਦਿਆ ਕਰ ਕਦੀ ਫੋਨ ਦਾ ਕਿਹੜਾ।
ਛੱਡਣਾ ਦੱਸਿਆ ਕਰੋ ਯਾਰ।
ਲੈ ਵਧੀਆ ਦੇਖ ਜੀ ਤੇ ਤੈਨੂੰ ਤਾਂ ਹੀ ਪਤਾ ਲੱਗੂ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪਾਣੀ ਲਿਆਵਾਂ ਤੁਹਾਡੇ ਲਈ ਭਾਜੀ?
ਭਾਬੀ, ਪਾਣੀ ਰਹਿਣ ਦੋ। ਆ ਕਿੰਨੇ ਕਿੰਨੂ ਲੱਗੇ, ਜੂਸ ਜਾਸ ਬਣਾਓਗੇ?
ਕਿੰਨੇ ਕਿੰਨੂ ਲੱਗੇ ਗਿਣੇ ਆ ਨਾ?
ਤੇ ਯਾਰ ਜੂਸ ਬਣਾਉਣ ਨੂੰ ਕਹਿਣ ਡਿਆ ਵਾਂ।
ਤੂੰ ਕਹਿ ਕਿੰਨੇ ਕਿੰਨੂ ਲੱਗੇ।
ਬਣਾ ਦੇਣੀ, ਕੋਈ ਨੀ।
ਪਿਆ ਦੋ ਇਹਨੂੰ ਜੂਸ, ਬੜੀ ਇੱਕ ਵਾਈ ਕਰਕੇ ਆਇਆ ਨਾ।
ਪਤਾ ਕਾਲਜ 'ਚ ਕਿੰਨਾ ਕਰਨਾ ਪੈਂਦਾ।
ਹੂੰ ਵੀਰ ਕਿੱਥੇ ਗਿਆ ਭਾਬੀ?
ਵੀਰ ਖੇਤਾਂ ਨੂੰ ਗਿਆ।
ਉਹ ਭਰਾ, ਰਹਿਣ ਹੀ ਦੇ।
ਤੂੰ ਵੀ ਉਹਦੇ ਕੋਈ ਵਾਰ ਸੁੱਤਰ ਆਉਣਾ ਵਾ। ਮੇਰੇ ਤੇ ਅੱਖ ਹੀ ਘੱਟ ਲੱਗਦਾ ਤੇ ਸਾਰੇ ਮੈਨੂੰ ਕਹਿੰਦੇ ਤੂੰ ਭੂਏ ਚੜਾਇਆ।
ਯੁਵਰਾਜ, ਉੱਧਰ ਹੀ ਉਹ ਪਰੇ ਪੱਕੇ ਪੱਕੇ ਸੰਤਰੇ, ਇੱਧਰੋਂ ਤਾਂ ਸਾਰੇ ਲਾ ਲਏ।
ਮੇਰੀ ਇੰਨੀ ਹਾਈਟ ਹੀ ਨਹੀਂ ਆ, ਮੈਂ ਗਾਂਹ ਕਿੱਦਾਂ ਜਾਵਾਂ?
ਨਹੀਂ, ਮਾੜਾ ਜਿਹਾ ਵੇਖੀ ਕਿਤੇ ਤੋੜ ਲਾ ਤੂੰ।
ਘਿਓ ਖਵਾਇਆ ਕਰੋ, ਫਿਰ ਹਾਈਟ ਵਧੇਗੀ ਮੇਰੀ।
ਕਿਉਂ ਨਾ ਹਾਈਟ ਵੱਧਦੀ ਹੈ?
ਤੇ ਹੋਰ ਨਹੀਂ।
ਮੈਨੂੰ ਤੇ ਅੱਜ ਪਤਾ ਲੱਗਾ।
ਮੈਨੂੰ ਕਿਸੇ ਨੇ ਕਿਹਾ ਸੀ।
ਅੱਛਾ।
ਹਾਂ, ਆ ਫੜੋ। ਹਾਂ।
ਯੁਵਰਾਜ, ਜੂਸ ਪੀ ਲਾ।
ਭਾਬੀ, ਕੱਚ ਦੇ ਗਲਾਸਾਂ 'ਚ ਲਿਆਇਆ ਕਰੋ। ਹਾਂ।
ਚਲੋ ਕੋਈ ਨੀ, ਸਾਨੂੰ ਤੈਨੂੰ ਕੱਚ ਦੇ ਗਲਾਸ 'ਚ ਦੇ ਦੇਣੇ।
ਤੇ ਉਹਨਾਂ ਤੈਨੂੰ ਮੈਂ ਕੱਚ ਦੇ ਗਲਾਸਾਂ।
ਵੀਰ ਜੀ ਨੇ ਕਦੋਂ ਕੋਣਾ?
Feeling ਬਹੁਤ ਵਧੀਆ ਆਉਂਦੀ ਆ।
ਬਸ ਆਉਣ ਡਈ ਹੋਣੀ।
ਉਹ ਉਹਨਾਂ ਨੂੰ ਰਹਿਣ ਹੀ ਦੋ, ਕਿਉਂ ਗਾਲਾਂ ਪਵਾਉਣੀਆਂ ਤੁਸੀਂ?
ਆ ਗਈ ਬਸ।
ਉਹ ਕੀ ਬਣਦਾ, ਜੂਸ ਪੀਂਦੇ ਜੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿੱਦਾਂ?
ਵਧੀਆ।
ਬਹਿ ਜਾਓ, ਤੁਸੀਂ ਵੀ ਪੀ ਲਓ।
ਓਏ ਹੋਏ ਹੋਏ, ਹੋਰ Jagjit ਸਿੰਘ ਕਿੱਦਾਂ
ਵਧੀਆ,
ਹਾਂ।
ਚੱਲਦਾ ਕੰਮ ਕਾਰ?
ਠੀਕ ਠਾਕ। ਹਾਂਜੀ ਵਧੀਆ।
ਤੇਰਾ ਕਿੱਦਾਂ ਪੜ੍ਹਾਈ ਦਾ?
ਹਾਂਜੀ।
ਪੜ੍ਹਾਈ ਦਾ ਕਿੱਦਾਂ ਚੱਲਦਾ ਤੇਰਾ?
ਪੜ੍ਹਾਈ ਦਾ ਹਮ, ਵਧੀਆ ਹੀ ਆ।
ਕੋਈ ਨਹੀਂ, ਆ ਜਾਣੀ ਰਿਪੋਰਟ, ਪਤਾ ਲੱਗ ਹੀ ਜਾਣਾ ਤੇਰੀਆਂ ਕਰਤੂਤਾਂ ਦਾ।
ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਨਾਂ ਰੋਸ਼ਨ ਹੀ ਕਰਾਂਗੇ।
ਜੇ ਨੰਬਰ ਘੱਟ ਆਏ ਨਾ, ਵੇਖੀ ਫਿਰ ਕਿੱਦਾਂ ਜੂਤ ਪਤਾਣ ਹੁੰਦਾ ਈ।
ਅਜੇ ਤਾਂ ਫੋਨ ਨਹੀਂ ਛੱਡਦਾ ਇਹ।
ਇਹਦਾ ਇਰਾਦਾ ਪਤਾ ਨਹੀਂ ਲੱਗਦਾ ਵੱਡੇ ਨੂੰ ਘਰੇ। ਮੈਨੂੰ ਸਾਰਾ ਪਤਾ ਲੱਗਦਾ ਤੂੰ ਕੀ ਕੀ ਕਰਦਾ, ਕਿਹਦੇ ਕਿਹਦੇ ਨਾਲ ਫਿਰਦਾ ਤੂੰ।
ਯਾਰ ਤੁਹਾਨੂੰ ਮੈਂ ਕਿਹਾ ਨਾ ਨੰਬਰ ਵਧੀਆ ਆਉਣਗੇ, ਬਾਕੀ ਤੁਸੀਂ ਛੱਡ ਦੋ।
ਜੇ ਨਾ ਪੜ੍ਹਿਆ ਲਿਖਿਆ ਤੇ ਇਦਾਂ ਮੇਰੇ ਵਾਂਗੂ ਕਈ ਨਾ ਕੰਮ ਕਰੇਂਗਾ ਖੇਤਾਂ 'ਚ।
ਤੇ ਨਾਲੇ ਵੀਰ, ਉਹ ਦੂਜੀ ਸ਼ੇਰਿਆਂ ਹੋਣ ਵਾਲੀ ਪੈਲੀ ਜਿਹੜੀ ਉਹਦੇ ਠੇਕੇ ਤੇ ਦੇਣੀ ਆ।
ਠੇਕੇ ਤੇ ਦੇਣੀ ਆ?
ਹਾਂ।
ਚੱਲ ਵੇਖ ਲੈਨੇ ਆ, ਠੇਕੇ ਦਾ ਹਿਸਾਬ ਕਿਤਾਬ ਕਰ ਲੈਨੇ, ਕਿੰਨੇ ਕੁ ਪੈਸੇ ਮੰਗਦੇ ਪਰ?
ਠੇਕੇ ਜਿਹੜਾ ਪੰਜਾਹ ਕੁ ਹਜ਼ਾਰ ਮੰਗਦੇ, ਉਦਾਂ ਜ਼ਿਆਦਾ ਵਾ।
ਚੱਲ ਕੋਈ ਨਹੀਂ, ਵੇਖ ਲੈਨੇ ਆਪਣਾ ਬਜਟ ਵੇਖ ਕੇ ਹਿਸਾਬ ਕਿਤਾਬ ਲਾ ਲੈਨੇ।
ਨਹੀਂ, ਪਰ ਉਹ ਪਿੱਛੇ ਉਹਨਾਂ ਦੂਜਿਆਂ ਨੇ, ਮਹਿਰਿਆਂ ਨੇ ਲਈ, ਉਹ ਪੈਂਤੀ ਹਜ਼ਾਰ ਨੂੰ ਲਈ ਉਹਨਾਂ।
ਪੈਂਤੀ ਹਜ਼ਾਰ ਨੂੰ ਤਾਂ ਨਹੀਂ ਉਹ ਨਾ ਮੰਨਣਾ।
ਮੈਂ ਕਰਾਂ।
ਚੱਲ ਵੇਖ ਲੈਨੇ ਗੱਲ ਕਰਕੇ ਸ਼ਾਮਾਂ ਨੂੰ।
ਉਹ ਮੇਰੀ ਗੱਲ ਸੁਣੋ, ਪੈਂਤੀ ਹਜ਼ਾਰ ਕੀ ਖਰਚਣਾ ਤੁਸੀਂ?
ਹੂੰ।
ਮੈਨੂੰ ਆਈਫੋਨ ਹੀ ਲੈ ਕੇ ਦਵਾਂ, ਪੈਂਤੀ ਦਾ ਆ ਹੀ ਜਾਣਾ।
ਤੈਨੂੰ ਦਿੰਨੇ ਆਈਫੋਨ ਲਿਆ ਕੇ ਵੱਡੇ ਚੰਦਰੇ ਨੂੰ। ਤੈਨੂੰ ਪੜ੍ਹਨਾ ਲਿਖਣਾ ਆਉਂਦਾ ਨਹੀਂ, ਘਰ ਦਾ ਕੰਮ ਤੈਨੂੰ ਨਹੀਂ ਕੋਈ ਆਉਂਦਾ ਤੇ ਆਈਫੋਨ ਲੈ ਦੋ ਇਹਨੂੰ।
ਹੂੰ ਮੈਂ ਨਹੀਂ।
ਤੂੰ ਪੜ੍ਹ ਲਿਖ ਲੈ, ਪੜ੍ਹ ਲਿਖ ਕੇ ਚੰਗੇ ਨੰਬਰ ਖੜ, ਫੇਰ ਤੈਨੂੰ ਲੈ ਕੇ ਦੇਵਾਂਗੇ।
ਬੇਬੀ ਹੋ ਗਈ ਤਿਆਰ?
ਹਾਂਜੀ, ਬਸ ਪੰਜ ਮਿੰਟ ਖਲੋ ਜਾਓ। ਚਲੋ ਦੀਦੀ, ਹੋ ਗਈ ਤਿਆਰ ਮੈਂ।
ਹੋ ਗਈ ਤਿਆਰ?
ਹਾਂਜੀ, ਚਲੋ।
ਹਾਂ ਭੈਣੇ, ਇੰਨਾ ਮੂੰਹ ਰੰਗਣ ਦੀ ਕੀ ਲੋੜ ਵਾ?
ਕਿਉਂ, ਕੀ ਹੋਇਆ?
ਉੱਥੇ ਗੁਰਦੁਆਰੇ ਜਾਣਾ ਵਾ, ਜਦੋਂ ਮੇਰੇ ਨਾਲ ਜਾਇਆ ਕਰਨਾ ਨਾ, ਸਿੰਪਲ ਬਣ ਕੇ ਜਾਇਆ ਕਰਨਾ, ਲੋਕੀ ਗੱਲਾਂ ਬੜੀਆਂ ਕਰਦੇ ਆ।
ਹੱਸਦੇ ਖੇਡਦੇ ਪਰਿਵਾਰ ਅੰਦਰ ਕਿਸ ਤਰ੍ਹਾਂ ਕਈ ਕਾਰਨਾਂ ਕਰਕੇ ਦਰਾਰਾਂ ਆਉਂਦੀਆਂ ਹਨ, ਇਸ ਕਹਾਣੀ ਦਾ ਅਗਲਾ ਭਾਗ ਦੇਖੋ ਅਗਲੇ ਐਪੀਸੋਡ ਦੇ ਵਿੱਚ। ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।